ਪਿੰਡ ਢੱਡਵਾੜ ਵਿਖੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਬਾਬਾ ਨੰਦਗਿਰੀ ਜੀ ਦੀ ਯਾਦ ਨੂੰ ਸਮਰਪਿਤ ਕਬੱਡੀ ਟੂਰਨਾਮੈਂਟ ਧਾਰਮਿਕ ਪ੍ਰੋਗਰਾਮ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਦਾ ਜੋ ਇਹ ਕਬੱਡੀ ਟੂਰਨਾਮੈਂਟ ਹੈ, ਤੇਈ ਤਰੀਕ ਤੋਂ ਲੱਗ ਕੇ ਛੱਬੀ ਤਰੀਕ ਤੱਕ ਕਰਵਾਇਆ ਜਾ ਰਿਹਾ ਆ। ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਔਰ ਧੰਨ ਧੰਨ ਬਾਬਾ ਨੰਦਗਰ ਦੀ ਪਵਿੱਤਰ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਵਿੱਚ N R I Veer, gram panchayat ਢੱਡਵਾੜ, youth sports club ਔਰ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ। ਅੱਜ ਲਾਸਟ ਦਿਨ ਹੈ। ਇਹਦੇ ਵਿੱਚ ਪਚੱਤਰ ਕਿਲੋ ਦੇ ਮੈਚ ਕਰਵਾਏ ਜਾਣੇ ਹਨ ਔਰ ਸੱਦੀਆਂ ਹੋਈਆਂ ਛੇ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਔਰ ਬੈਸਟ ਰੇਡਰ ਅਤੇ ਸਟਾਪਰ ਨੂੰ ਮੋਟਰਸਾਈਕਲਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਸਤਾਈ ਤਰੀਕ ਨੂੰ ਧੰਨ ਧੰਨ ਬਾਬਾ ਨੰਦਗਰ ਦੇ ਪਵਿੱਤਰ ਦੇ ਯਾਦ ਦੇ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਕਰਵਾਇਆ ਜਾਵੇਗਾ, ਜਿਸ ਵਿੱਚ ਪੰਮਾ ਡੂਮੇ ਵਾਲੀਆ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ ਔਰ ਬਾਬਾ ਨੰਦਗਰ ਦੀ ਜਗ੍ਹਾ ਤੇ ਝੰਡੇ ਚੜਨਗੇ। ਝੰਡਿਆਂ ਦੀ ਰਸਮ ਬਾਰਾਂ ਵਜੇ ਹੋਵੇਗੀ। ਉਸ ਤੋਂ ਉਪਰੰਤ ਹਵਨ ਪਾਇਆ ਜਾਵੇਗਾ। ਫਿਰ ਬਾਬਾ ਨੰਦਗਰ ਦੀ ਧੰਨ ਧੰਨ ਬਾਬਾ ਨੰਦਗਰ ਨੂੰ ਯਾਦ ਕਰਕੇ ਸਾਰਿਆਂ ਨੇ ਨਮਸਕਾਰ ਕੀਤਾ ਜਾਵੇਗਾ।
ਜੇ ਜੀ ਪ੍ਰਬੰਧਾਂ ਦੀ ਗੱਲ ਕਰਦੇ ਆ, ਖਾਸ ਕਿਹੜੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਇਹਦੇ ਵਿੱਚ ਬਹੁਤ ਹੀ ਵੱਡੇ ਪੱਧ- ਪੱਧਰ ਤੇ ਪ੍ਰਬੰਧ ਕੀਤੇ ਗਏ ਹਨ, ਜੋ ਕਿ ਸਾਨੂੰ ਬਾਹਰਲੇ ਐਨ ਆਈਆਂ ਤੋਂ ਬੜਾ ਐਨ ਆਰ ਆਈਆਂ ਤੋਂ ਬੜਾ ਸਹਿਯੋਗ ਹੈ। ਉਹਨਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਔਰ ਪਿੰਡ ਵਾਸੀਆਂ ਨੇ ਵੀ ਸਾਨੂੰ ਬਹੁਤ ਵੱਡਾ ਜੋ ਸਪੋਰਟ ਕਲੱਬ ਨੂੰ ਸਹਿਯੋਗ ਦਿੱਤਾ ਹੈ। ਇਸ ਕਰਕੇ ਅਸੀਂ ਨਵੀਂ ਜਨਰੇਸ਼ਨ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਟੂ- ਕਬੱਡੀ ਟੂਰਨਾਮੈਂਟ ਔਰ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਐਨ ਆਰ I ਵੀਰਾਂ ਦਾ ਬਾਹਰ ਬੈਠਣ ਦਾ ਸਾਨੂੰ ਬਹੁਤ ਹੀ ਬਹੁਤ ਜ਼ਿਆਦਾ ਸਹਿਯੋਗ ਹੈ। ਇਸੇ ਲਈ ਅਸੀਂ ਐਨ ਆਰ I ਵੀਰਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਐਨ ਆਰ ਆਈਆਂ ਨੇ। ਇਸ ਵੇਲੇ ਸਾਡਾ ਜਿਹੜਾ ਢੱਡਵਾੜ ਦਾ ਟੂਰਨਾਮੈਂਟ ਹੈ, ਸਤਵੰਜਾ ਸਾਲ ਹੋ ਗਏ ਚੱਲਦੇ ਨੂੰ, ਸਤਵੰਜਾ ਸਾਲ ਹੋ ਗਏ ਚੱਲਦੇ ਨੂੰ। ਧੰਨ ਧੰਨ ਬਾਬਾ ਨੰਦਗਰ ਦੀ ਯਾਦ ਵਿੱਚ ਹਰ ਸਾਲ ਕਰਵਾਇਆ ਜਾਂਦਾ ਹੈ।
ਲਾਸਟ ਵਿੱਚ ਜਾਂਦੇ ਹੋਏ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਤੇ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ। ਚੈਨਲ ਦੇ ਮਾਧਿਅਮ ਰਾਹੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਜਿਹੜੇ ਨਸ਼ਾ ਛੋੜ ਗਏ ਨੇ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਸ ਕਬੱਡੀ ਟੂਰਨਾਮੈਂਟ ਦਾ ਮਤਲਬ ਹੈ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਨਸ਼ਿਆਂ ਵੱਲ ਨਾ ਜਾਵੇ, ਇਹਨਾਂ ਖੇਡਾਂ ਵੱਲ ਨੂੰ ਜਾਵੇ, ਉਹ ਖੇਡਾਂ ਵਿੱਚ ਤਰੱਕੀ ਬਖਸ਼ੇ, ਅਹ ਤਰੱਕੀਆਂ ਕਰਨ, ਨਸ਼ਿਆਂ ਤੋਂ ਬਚੇ ਰਹਿਣ ਔਰ ਵੱਡੇ ਵੱਡੇ ਟੂਰਨਾਮੈਂਟ ਜਿੱਤ ਕੇ ਆਪਣੇ ਪਿੰਡਾਂ ਦਾ, ਆਪਣੇ ਮਾਂ ਪਿਓ ਦਾ ਰੋਸ਼ ਨਾਂ ਰੋਸ਼ਨ ਕਰਨ।
ਹਾਂਜੀ ਭਾਜੀ, ਇਹ ਸਾਡਾ ਹਰੇਕ ਸਾਲ ਇਹ ਐਨ ਆਰ ਆਈਆਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹਰੇਕ ਸਾਲ ਕਰਵਾ ਰਹੇ ਹਾਂ। ਇਸ ਸਾਲ ਇਹਨਾਂ ਨੇ ਫੁੱਟਬਾਲ ਦੇ ਮੈਚ ਵੀ ਸ਼ੁਰੂ ਕਰਵਾਏ ਸੀ। ਤੇਈ ਤੇ ਚੌਵੀ ਨੂੰ ਫੁੱਟਬਾਲ ਹੋਇਆ ਤੇ ਛੱਬੀ ਪੱਚੀ ਤੇ ਛੱਬੀ ਨੂੰ ਟੂਰਨਾਮੈਂਟ ਅੱਜ ਲਾਸਟ ਡੇ ਆ ਤੇ ਕੱਲ੍ਹ ਨੂੰ ਬਾਬਾ ਨੰਦਗਿਰੀ ਜੀ ਦੀ ਯਾਦ ਵਿੱਚ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਧਾਰਮਿਕ ਪ੍ਰੋਗਰਾਮ ਹੋ ਰਿਹਾ ਜੀ। ਇਹ ਹਰੇਕ ਸਾਲ ਹੋ ਰਿਹਾ ਜੀ। ਇਹ- ਇਹ ਸਾਨੂੰ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ। ਸਾਰੇ ਪਿੰਡ ਨੂੰ ਹਰੇਕ ਕੰਮ ਲਈ ਉਹ ਮੂਹਰੇ ਹੋ ਕੇ ਆਪਣਾ ਸਹਿਯੋਗ ਦਿੰਦੇ ਨੇ, ਪੈਸੇ ਵਜੋਂ ਵੀ ਤੇ ਇਮੋ- ਅ, ਹਰੇਕ ਤਰ੍ਹਾਂ ਦੀ ਸਪੋਰਟ ਦੇ ਰਹੇ ਨੇ।
ਰੇਡ ਵੱਧ ਕੇ ਮੈਦਾਨ ਦੇ ਅੰਦਰ ਹੈ ਤੇ ਚਾਰ ਜਾਫੀਆਂ ਦੇ ਵਿੱਚ ਕਹਿੰਦੇ ਇੱਕ ਪਾਸੇ ਦੀਪੂ ਹੈ ਫਤਿਹਪੁਰੀ ਹੈ, ਦੂਜੇ ਪਾਸੇ ਸੁਨੀਲ ਹੈ ਫਤਿਹਪੁਰੀ ਹੈ, ਵਿਚਕਾਰ ਕਹਿੰਦੇ ਨਜ਼ਰ ਭੋਲੂ ਦੀ ਗੱਲ ਹੈ, ਪਰ ਵੇਖਦੇ ਵੀ ਇਧਰਲੇ ਪਾਸੇ ਸਪੋਰਟਸ ਕਲੱਬ ਢੱਡਵਾੜ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਲੈ ਵੀ ਕਰਨ ਦੀ ਰਾਂਝਾ ਆ ਗਿਆ ਗੋਡੀ ਪਾਉਣ ਦੇ ਲਈ।
ਲਓ, ਰਾਂਝੇ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਜਾਫੀ ਦੁਨੀਆ ਦੇ ਮੰਨੇ ਪਰਮੰਨੇ। ਆ ਹੈ ਕਾਕਾ ਸ਼ਕਰਪੁਰੀਆ, ਅੱਜ ਦੇ ਟਾਈਮ ਦਾ ਟੌਪ ਦਾ ਜਾਫੀ, ਤੇ ਦੂਸਰੇ ਪਾਸੇ ਰਾਂਝ। ਜੱਫਾ ਲੱਗ ਜੇ ਤੇ ਸਵਾਦ ਵੱਖਰਾ। ਦੋਨੇ ਕਹਿੰਦੇ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦੇ ਆ। ਹੋਈ ਪਈ ਐਨ ਸਿਰੇ ਵਾਲੀ ਗੱਲਬਾਤ ਤੇ ਰਾਂਝਾ ਕਹਿੰਦੇ ਕਬੱਡੀ ਪਾਉਣ ਦੇ ਲਈ ਸਾਹਮਣੇ ਚਾਰ ਨੇ। ਇੱਕ ਕੰਨੀ ਦੇ ਸਾਹਮਣੇ ਦੇਖਾਂਗੇ ਸੁਨੀਲ ਫਤਿਹਪੁਰੀਆ ਦੀ ਗੱਲ, ਭੇਲੂ ਬਰਸਾਲਪੁਰ ਦੀ ਗੱਲ ਹੁੰਦੀ ਹੈ, ਤੇ ਸਾਹਮਣੇ ਦੇਖਾਂਗੇ ਪ੍ਰਭ ਸਾਂਧਰੇ ਵਾਲਾ ਤੇ ਨਾਲ ਕਹਿੰਦੇ ਦੀਪੂ ਫਤਿਹਪੁਰ। ਚਾਰ ਜਾਫੀਆਂ ਦੇ ਵਿੱਚੋਂ ਆਓ ਦੋ ਨੰਬਰ ਤੋਂ ਅੱਛੀ ਟਰਾਈ ਕੀਤੀ ਹੈ ਇਸ ਵੇਲੇ। ਆਓ ਸਾਂਧਰੇ ਵਾਲੇ ਦੇ ਨਾਲ ਜੁੜ ਕੇ ਬੱਲੇ ਬੱਲੇ ਕਰਾਉਣ ਵਾਲੀ ਗੱਲ ਹੈ ਤੇ ਬਰਸਾਲਪੁਰੀਆ ਨਹੀਂ ਕਾਮਯਾਬ ਹੋਏ ਤੇ ਪੁਆਇੰਟ ਜੱਸਾ ਭਾਨਾ
ਕਰ ਰਿਹਾ ਹੈ। ਲੈ ਵੀ ਚਾਚਾ, ਜਿਹੜਾ ਨੰਬਰ ਹੋਲਡ ਸੀਗਾ ਰੇਡਰ ਨੂੰ ਦਿੱਤਾ ਗਿਆ ਹੈ। ਹੋਲਡ ਨੰਬਰ ਸੁੱਖੀ ਦੀ ਨੋਟ ਤੇ ਉਥੋਂ ਦੇ ਪ੍ਰਮੋਟਰ ਬੜੇ ਪ੍ਰਸਿੱਧ ਨੇ ਮੇਰੇ ਵੀਰੋ, ਬੜੇ ਪਿੰਡੀ ਆ ਬੇਕੀ ਇਸ ਲਈ ਕਬੱਡੀ ਕਬੱਡੀ ਕਰਨ ਦਾ ਹੈ ਮੇਰੇ ਵੀਰੋ। ਆਹ ਮੁੰਡੇ ਨੇ ਵੀ ਚਰਚਾ ਕਰਵਾਈ ਹੈ, ਮੈਨੂੰ ਲੱਗਦਾ ਵੀ ਦੋ ਤਿੰਨ ਮੋਟਰਸਾਈਕਲਾਂ ਦਾ ਜੇਤੂ ਹੈ ਚੜ੍ਹਦੀ ਰੇਸ ਦੇ ਵਿੱਚ, ਪਰ ਆਹ ਮੁੰਡਾ ਪੋਠੀਆਂ ਦਾ ਮਾਹਿਰ ਹੈ। ਇਹਨੂੰ
ਪੈ ਗਈ, ਪਿਆਰ ਦੇ ਨਾਲ ਆਂਟੀ ਕਹਿੰਦੇ ਆ। ਸਾਹਮਣੇ ਜਾਫਲਾਂ ਦੀ ਜੇ ਗੱਲ ਕਰੀਏ, ਦੁਨੀਆ ਦੇ ਮੰਨੇ ਪਰਮੰਨੇ ਜਾਫੀ ਹੈ। ਆਹ ਦਿਸ਼ਾ ਕਹਿੰਦੇ ਇਸ ਵੇਲੇ ਚੱਕਾਂ ਵਾਲਾ
ਹੋ ਰਹੀ ਹੈ। ਵੇਖਦੇ ਵੀ ਇੱਕ ਪਾਸੇ ਨੌਜਵਾਨ ਦੀਸ਼ ਹੈ। ਆਹ ਦੋ ਨੰਬਰ ਤੋਂ ਇਸ ਵੇਲੇ ਕਹਿੰਦੇ ਕੀਤੀ ਹੋਈ ਟਰਾਈ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ ਕਿ ਕਦੇ
ਮਾਨਾ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਤਿਆਰੀ ਕਰ ਲੈਣ। ਇੱਕ ਪਾਸੇ ਟੀਮ ਕਹਿੰਦੇ ਗੁਆਂਢੀ ਪਿੰਡ ਚੱਕ ਦੇ ਸਰਾਜ ਦੀ ਖੇਡਣੀ ਹੈ, ਔਰ ਦੂਸਰੇ ਪਾਸੇ ਕਰੀਮਪੁਰ ਚਾਹ ਵਾਲੇ ਦੀਆਂ ਗੱਲਾਂ ਹੋਣਗੀਆਂ, ਪਰ ਆਹ ਨਾਗ ਹੈ ਜੱਬੋ ਵਾਲੀ ਆ, ਫਤਿਹਪੁਰ ਲਈ ਪੱਕੇ ਤੌਰ ਤੇ ਖੇਡ।
ਇਹਦਾ ਬਾਪ ਲੈਂਟਰ ਪਾਉਂਦਾ ਸੀਗਾ, ਲੈਂਟਰ ਪਾ ਰਿਹਾ ਅੱਜ ਵੀ। ਉਹ ਕਹਿੰਦਾ ਮੈਂ ਆਪਣੇ ਪੁੱਤ ਦੇ ਦਿਲ ਤੇ ਕਬੱਡੀ ਕਰਵਾਈ ਹੈ, ਕਬੱਡੀ ਦਾ ਮੇਲਾ ਕਰਵਾਇਆ ਤੇ ਅੱਜ ਤਾਂਹੀਓ ਮੇਰਾ ਪੁੱਤ ਫਿਰ ਕਬੱਡੀ ਦੇ ਵਿੱਚ ਜਿਵੇਂ ਪਲੰਘ ਪੜਦਾ ਜਾ ਰਿਹਾ ਹੈ। ਆਹ ਵੇਖਦੇ ਵੀ ਇਸ ਵੇਲੇ ਗੱਭਰੂ ਬੜੇ ਪਿੰਡੀਆ ਵਿੱਕੀ ਕਹਿੰਦੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਕਿ ਕਰੀ ਦੀ ਨਹੀਂ ਬਾਤੀ ਪ੍ਰਵਾਹ ਝੋਟਿਆ, ਰੱਬ ਵੱਲੋਂ ਪੱਕਾ ਟਾਈਮ ਮਿੱਥਿਆ ਪਿਆ, ਇਹ ਪਹੁੰਚਣਾ ਤਾਂ ਦੂਰ ਹੈ ਉੱਥੇ।
ਦੀਸ਼ਾ ਤੇ ਦੀਸ਼ਾ ਤੇ ਦੁੱਲਾ, ਆਓ ਦੀਸ਼ਾ ਤੇ ਦੁੱਲਾ। ਪੁਆਇੰਟ ਸਾਹਮਣੇ ਦੇਖਾਂਗੇ ਇਸ ਵੇਲੇ ਧਾਵੀ ਦੇ ਲਈ ਸਰਸਾ ਨੰਗਲ ਦੀ ਟੀਮ। ਉਹ ਨਕਾਬ ਨਹੀਂ ਹੁੰਦਾ, ਜਿਹੜੇ ਪੰਜਿਆਂ ਚੋਂ ਛੁੱਟ ਜਾਏ ਸ਼ਿਕਾਰ ਉਹ ਮਿੱਤਰੋ ਬਾਜ ਨਹੀਂ ਹੁੰਦਾ। ਗੱਲ ਕੰਨ ਵਿੱਚ ਕਰ ਉੱਚੀ ਬੋਲਣਾ ਉਹ ਕਦੇ ਰਾਜ ਨਹੀਂ ਹੁੰਦਾ।
ਨਹਿਰ ਦੇ ਕੰਢੇ ਰੇਸ ਲਾਉਣੀ ਪੈਂਦੀ ਹੈ, ਜੇਠ ਦੀ ਧੁੱਪ ਸਹਿਣੀ ਪੈਂਦੀ ਹੈ, ਤਾਂ ਜਾ ਕੇ ਇੱਕ ਕਬੱਡੀ ਦਾ ਸਟਾਰ ਬਣਦਾ ਮੇਰੇ ਵੀਰੋ। ਪਰ ਵੇਖਦੇ ਵੀ ਇਧਰਲੇ ਪਾਸੇ ਸੰਦੀਪ ਮਾਣੇ ਦੀ ਧਰਤੀ ਦਾ ਗੱਭਰੂ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਪੁਆਧ ਦਾ ਇਲਾਕਾ, ਚੰਡੀਗੜ੍ਹ ਦਾ ਇਲਾਕਾ, ਉਸ ਇਲਾਕੇ ਚੋਂ ਗੱਭਰੂ ਆਏ ਹੈ ਕਿ ਮਾਝਾ, ਮਾਲਵਾ, ਦੁਆਬਾ ਤੇ ਪੁਆਧ ਚੰਡੀਗੜ੍ਹ ਦੇ ਇਲਾਕੇ ਨੂੰ ਆਖਿਆ ਗਿਆ ਮੇਰੇ ਵੀਰੋ। ਚੰਡੀਗੜ੍ਹ ਨੇ ਪੰਜਾਬ ਦੇ ਕਈ ਪਿੰਡ ਖਾ ਲਏ ਹੈ। ਚੰਡੀਗੜ੍ਹ ਦੀ ਬੈਕ ਸਾਈਡ ਤੇ ਪੀਜੀਆਈ ਦੀ ਪੈਂਦਾ ਖੋਟਾ ਵਾਲੀ ਸ਼ੇਰ, ਉਹਦੀ ਵੀ ਚਰਚਾ ਕਹਿੰਦੇ ਨਗਰ ਦੀ ਖਿਡਾਰੀਆਂ ਨੇ ਕਰਵਾ ਦਿੱਤੀ ਹੈ। ਪਰ ਵੇਖਦੇ ਵੀ ਇਧਰਲੇ ਪਾਸੇ ਕਾਕਾ ਕਾਕਾ ਤੇ ਦੀਪੋ ਖੇਡ ਆਇਆ ਐਸਬੀਐਸ ਕਲੱਬ ਦੇ ਲਈ, ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਤਕੜੇ ਜੱਫੇ ਲਾਏ ਆ ਤੀਰਥ ਟਵਾਲ ਦੀ ਟੀਮ ਦੇ ਲਈ ਮੇਰੇ ਵੀਰੋ। ਆਓ ਵੇਖਦੇ ਵੀ ਇਸ ਵੇਲੇ, ਵਾਹ ਉਹ ਦੀਪੋ,
ਆਓ ਸਿਰਾ ਕਰਾ ਦਿੱਤਾ ਦੀਪੂ ਨੇ, ਫਤਿਹਪੁਰੀਆ ਨੇ ਆਪਣੀ ਟੀਮ ਲਈ ਇੱਕ ਤਕੜਾ ਅੰਕ ਜੋੜ ਦਿੱਤਾ ਹੈ। ਆਓ ਸਾਹਮਣੇ ਦੇਖਾਂਗੇ ਅਰੁਣ ਫਤਿਹਪੁਰੀਆ ਚੜ੍ਹਦੀ ਪੇਜ ਦਾ ਖਿਡਾਰੀ ਹੈ, ਵਧੀਆ ਕਬੱਡੀ ਪਾਉਣ ਦੇ ਲਈ ਸਾਹਮਣੇ ਚਾਰ ਨੇ। ਅੱਜ ਕਹਿੰਦੇ ਦੁਆਬਾ ਕਬੱਡੀ ਲਾਈਵ ਤੇ ਪੂਰੀ ਦੁਨੀਆ ਦੇ ਵਿੱਚ ਅੱਜ ਦਾ ਖੇਡ ਮੇਲਾ ਲਾਈਵ ਹੈ। ਰਮਨ ਸਾਊਂਡ ਦਾ ਧੰਨਵਾਦ ਹੈ ਜਿਹੜੇ ਸਾਡੀ ਛੋਟੀ ਜਿਹੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਹੈ। ਆ ਹੈ ਬਿੱਲੀ ਲੱਲੀਆਂ ਵਾਲਾ, ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ, ਤੇ ਦੂਸਰੇ ਪਾਸੇ ਅਰੁਣ ਆਂਡੀ ਐਨ ਕਹਿੰਦੇ ਕਰਾਉਂਦਾ ਸਿਰਾ। ਉਹ ਮਰਸਡੀ ਦੇ ਵਾਈਪਰ ਵਾਂਗ ਚਲਦੀਆਂ ਵਾਹਾਂ ਤੇ ਤਾੜੀ ਮਾਰਦੇ ਜ਼ੋਰਦਾਰ
ਤਾੜੀਆਂ ਮਾਰਦੇ ਦਰਸ਼ਕ ਵੀਰੋ।
ਕਿ ਅੰਬੜ ਜੀ ਤੇ ਸ਼ਿੰਦਰ ਕੈਨੇਡਾ ਜੀ ਉਹਨਾਂ ਵੱਲੋਂ ਆ ਅਰੁਣ ਆਂਡੀ ਲਈ ਦੋ ਸੌ ਰੁਪਏ ਦੇ ਸਤਿਕਾਰ ਪੁੱਜੇ ਹੋਏ ਆ। ਪੀਤੇ ਭਾਜੀ ਆਹ ਪੈਸੇ ਲੈ ਕੇ ਜਾਇਓ ਅਰੁਣ ਆਂਡੀ ਦੇ। ਬਹੁਤ ਸਤਿਕਾਰ ਜਿਹੜਾ ਭਰਾਵਾਂ ਨੇ ਇਹਨਾਂ ਵੀਰਾਂ ਨੇ ਪੁੱਜਦਾ ਕੀਤਾ। ਤਾਂ ਚੋਟੀ ਦਾ ਮੈਚ ਦੁਨੀਆ ਦੇ ਮੰਨੇ ਪਰਮੰਨੇ ਧਾਵੀ ਤੇ ਜਾਫੀ ਪਹਿਲੇ ਮੈਚ ਦੇ ਵਿੱਚ ਪੁੱਜੇ ਆ। ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਪੁੱਜਣਗੀਆਂ, ਪਰ ਸਾਹਮਣੇ ਦੇਖਾਂਗੇ ਵੀਰੇ ਦੀ ਕਬੱਡੀ ਪੈ ਗਈ ਸਿੱਖ ਸਰਦਾਰ ਗੱਭਰੂ। ਲਓ ਸਾਹਮਣੇ ਦੇਖਾਂਗੇ ਚਾਰਾਂ ਦੇ ਉੱਪਰ ਇਸ ਵੇਲੇ ਗੱਭਰੂ ਦੀ ਪਈ ਕਬੱਡੀ ਦੇ ਵਿੱਚ ਕੌਣ ਸਿਰਾ ਕਰਾਉਂਦਾ ਹੈ। ਆਹ ਹੈ ਕਾਕਾ ਸ਼ਕਰਪੁਰੀਆ, ਉਹ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ, ਪਰ ਸਾਹਮਣੇ ਇਧਰਲੇ ਪਾਸੇ ਉਖੜੇ ਪੈਰ ਹੱਥਾਂ ਦੇ ਲਾਗੇ ਮੁਕਾਬਲਾ ਦੇ ਪੁਆਇੰਟ ਸਾਹਮਣੇ ਦੇਖਾਂਗੇ ਧਾਵੀ ਦੇ ਲਈ, ਰੇਡਰ ਦੇ ਲਈ। ਆਹ ਬੜੇ ਪਿੰਡੀ ਵਿੱਕੀ ਦੀ ਕਬੱਡੀ ਪੈਣ ਜਾ ਰਹੀ ਭੱਟੀ ਸਾਹਿਬ।
ਬੜੇ ਪਿੰਡੀ ਕੌਡੀ ਪਾ ਰਿਹਾ ਹੈ ਸ਼ਕਰਪੁਰੀਆ ਕਾਕਾ ਵੀ ਖੇਡ ਆਇਆ ਟੀ ਪੁੱਕੀ ਦੀ ਖੇਡ ਕਲੱਬ ਦੇ ਲਈ। ਲੈ ਵੀ ਚਾਚਾ ਹੈ, ਕਹਿੰਦੇ ਵਰਲਡ ਕੱਪ ਵੀ ਹੋਇਆ ਲਖਣ ਕੇ ਵੱਡਿਆਂ ਵਾਲੇ ਚਾਚੇ ਨੇ ਵੀ ਸੇਵਾਵਾਂ ਨਿਭਾਈਆਂ, ਦੁਨੀਆ ਤੇ ਚਰਚਾ ਕਰਵਾਈ ਹੈ। ਉੱਥੋਂ ਦੇ ਕਹਿੰਦੇ ਮੁਲਕ ਦੇ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਨਾਮ ਬੜੇ ਵੱਲੇ ਦੇ ਹੈ। ਕੋਈ ਟੀ ਭੈੜੇ ਜਿਹੜੇ ਕਮੈਂਟ ਆਪਾਂ ਹਰ ਰੋਜ਼ ਦੇਖਦੇ ਆ, ਪਰ ਸਮਝਣ ਦੀ ਲੋੜ ਹੈ ਔਰ ਇਸ ਸਭ ਜਿਹੜੀ ਆਖਿਆ ਵੀ ਆਪਣੇ ਤੋਂ ਦਿਹਾੜੀਆਂ ਵੀ ਨਹੀਂ ਕਰ ਹੋਣੀ ਹੈ। ਸੋ ਪਲੀਜ਼ ਧਿਆਨ ਦੇਣ, ਪਲੀਜ਼ ਜਲਦੀ ਦੇ ਨਾਲ ਦੂਜੀ ਟੀਮ ਜੋ ਢੱਡਵਾੜ ਪਿੰਡ ਵੱਲੋਂ ਖੇਡ ਰਹੀ ਹੈ, ਪਲੇਅਰਾਂ ਨੂੰ ਦੋ ਮਿੰਟ ਦਾ ਸਮਾਂ ਹੋਰ ਬਾਕੀ ਹੈ।
ਹੈਲੋ, ਇੱਕ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜਿਹੜੇ ਸੱਦੇ ਹੋਏ ਕਮੈਂਟਰ ਆ, ਉਹੀ ਕਮੈਂਟਰ ਬੋਲਣਗੇ। ਮੈਂ ਪਹਿਲਾਂ ਵੀ ਹਦਾਇਤ ਕੀਤੀ ਸੀ, ਬਾਅਦ ਚ ਸਾਡੇ ਕੱਪੜੇ ਨਾ ਪਾ ਲਿਓ ਆ ਕੇ। ਇਹ ਕਮੇਟੀ ਨੇ ਇੱਕ ਫੈਸਲਾ ਕੀਤਾ ਹੈ, ਇੱਕ ਡਿਸੀਜਨ ਹੋਇਆ ਕਮੇਟੀ ਦੇ ਕੋਲ। ਇਹ ਕਮੇਟੀ ਦਾ ਰੂਲ ਆ, ਕਮੇਟੀ ਨੇ ਰੂਲ ਕੀਤਾ ਆ। ਸਾਡੇ ਕੋਲ ਕਮੈਂਟਰ ਬਹੁਤ ਬੈਠੇ ਆ ਬੈ ਆ ਕੇ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੋ ਕਮੇਟੀ ਨੇ ਰੈਫਰੀ ਨਿਯੁਕਤ ਕੀਤੇ ਆ, ਜੋ ਕਮੈਂਟਰ ਨਿਯੁਕਤ ਕੀਤੇ ਆ, ਉਹੀ ਬੋਲਣਗੇ।
ਸੋ ਸਾਡੀ ਬੇਨਤੀ ਹੈ, ਮੂਵ ਸਪਰੇ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਏ। ਕਾਫੀ ਸਮੇਂ ਤੋਂ ਆਵਾਜ਼ਾਂ ਮਾਰੀਆਂ ਜਾ ਰਹੀਆਂ ਹੈ। ਸੋ ਟੀਮ ਸੱਦੇ ਹੈ, ਚਾਰ ਇੰਟਰਨੈਸ਼ਨਲ ਕਲੱਬਾਂ ਖੇਡਣਗੀਆਂ ਤੇ ਚਾਰ ਲੋਕਲ ਕਲੱਬਾਂ ਦੇ ਮੈਚ ਹੋਣਗੇ, ਉਹਦੇ ਲਈ ਵੀ ਆਪ ਸਭ ਨੂੰ ਸੱਦੇ ਹੈ। ਬਾਰਾਂ ਤਰੀਕ ਹੋਵੇਗੀ ਔਰ ਕਹਿੰਦੇ ਵੀ ਗੁਰਦੁਆਰਾ ਸਰਵਾਣਾ ਸਾਹਿਬ ਮਾਲੋ ਮਿਆਰੇ ਦੀ ਧਰਤੀ ਹਰ ਸਾਲ ਦੀ ਸਾਡੇ ਭਰਾ ਦਾ ਜੱਸਾ ਭਾਨਾ, ਜ਼ਿਲ੍ਹਾ ਹੁਸ਼ਿਆਰਪੁਰ ਹੈ, ਬਾਗਾਂ ਦੇ ਬਹਾਰਾਂ ਦਾ ਜ਼ਿਲ੍ਹਾ ਹੈ, ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਵਸਦੇ ਬਾਗਾਂ ਦੇ ਬਹਾਰਾਂ ਦਾ ਜ਼ਿਲ੍ਹਾ, ਜ਼ਿਲ੍ਹਾ ਹੁਸ਼ਿਆਰਪੁਰ। ਨਵਾਂ ਸ਼ਹਿਰ ਆਜ਼ਾਦੀ ਦੇ ਫਨਕਾਰਾਂ ਦਾ ਜ਼ਿਲ੍ਹਾ ਹੈ, ਜ਼ਿਲ੍ਹਾ ਜਲੰਧਰ ਐਨ ਆਰ ਆਈ ਵੀਰਾਂ ਸਰਦਾਰਾਂ ਦਾ ਜ਼ਿਲ੍ਹਾ ਹੈ ਤੇ ਕਪੂਰਥਲਾ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ ਹੈ। ਮੇਰੇ ਵੀਰੋ, ਇਹ ਚਾਰ ਜ਼ਿਲ੍ਹੇ ਪੈਂਦੇ ਆ।
ਇਧਰ ਸਾਡੇ ਦਰਮਿਆਨ ਦੁਨੀਆ ਦੀ ਬੁਲੰਦ ਆਵਾਜ਼ ਅਮਰੀਕ ਖੋਸਾ ਕੋਟਲਾ ਪੁੱਜ ਗਿਆ। ਜਿਹੜੇ ਜਿਹੜੇ ਵੱਡੇ ਭਾਈ ਨੂੰ ਪਿਆਰ ਕਰਦੇ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਅਮਰੀਕ ਖੋਸਾ ਕੋਟਲਾ ਸਾਡੇ ਢੜਵਾੜਾ ਦੀ ਟੀਮ ਦੇ ਜਿਹੜੇ ਸਾਢੇ ਤੇਰਾਂ ਅੰਕ ਰਹੇ ਆ ਤੇ ਸਰਸਾ ਨੰਗਲ ਦੀ ਟੀਮ ਦੇ ਜਿਹੜੇ ਸਤਾਰਾਂ ਅੰਕ, ਤਾੜੀ ਜ਼ੋਰਦਾਰ ਮਾਰ ਦਿਓ। ਇੱਕ ਪਾਸੇ ਢੜਵਾੜਾ, ਦੂਸਰੇ ਪਾਸੇ ਸਰਸਾ ਨੰਗਲ ਦੀ ਟੀਮ ਜਿਹੜੀ ਖੇਡ ਰਹੀ ਹੈ।
ਦੁਨੀਆ ਦੇ ਵੱਡੇ ਸਟਾਰ ਦੇ ਨਾਲ ਸੋਨੂੰ ਬੈਲਜੀਅਮ ਸਾਡਾ ਭਰਾ ਵੱਡੇ ਖੇਡ ਪ੍ਰਮੋਟਰ ਨੇ। ਲਓ ਇਧਰਲੇ ਪਾਸੇ ਮੈਦਾਨ ਦੇ ਅੰਦਰ ਹਰ ਕਹਿੰਦੇ ਚੋਟੀ ਦੀ ਟੱਕਰ ਹੈ ਦੋਨੋਂ ਟੀਮਾਂ ਦੇ ਦਰਮਿਆਨ ਹੈ। ਲੈ ਵੀ ਰਿੱਕੀ ਆ ਕਰਵਾਈ ਹੈ, ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਕਹਿੰਦੇ ਦੁਨੀਆ ਦੇ ਉੱਪਰ ਐਨ ਜਿਵੇਂ ਕਿਹਦੀ ਵੀ ਗੱਲ ਵੱਖਰੀ ਜੀ ਬਣੀ ਹੋਈ ਹੈ। ਪਰ ਵੇਖਦੇ ਵੀ ਇਸ ਵੇਲੇ ਨੌਜਵਾਨ ਵਿੱਕੀ ਆਹ ਬੜੇ ਪਿੰਡੇ ਹੈ, ਜਿੱਥੋਂ ਦੇ ਗੱਗੂ ਦੀ ਚਰਚਾ ਹੈ, ਜਿੱਥੋਂ ਦੇ ਕਹਿੰਦੇ ਵੀ ਅੱਜ ਦੇ ਟਾਈਮ ਵਿੱਚ ਨਵ ਦੀ ਚਰਚਾ ਹੈ, ਜਿੱਥੋਂ ਦੇ ਗੁੰਨੂ ਦੀ ਚਰਚਾ ਹੈ। ਮੇਰੇ ਵੀਰੋ, ਬੜੇ ਪਿੰਡ ਦੀ ਧਰਤੀ ਦੇ ਕਹਿੰਦੇ ਅੱਜ ਦੇ ਟਾਈਮ ਦੇ ਜਿਹੜੇ ਪਲੇਅਰ ਉੱਥੇ ਹੈ, ਆਹ ਵੇਖਦੇ ਵੀ ਵਿੱਕੀ ਨੇ
ਵਧੀਆ ਤਿਆਰ ਬਰ ਤਿਆਰ ਤੇ ਉਧਰਲੇ ਪਾਸੇ ਗਗਨ ਬਡਾਲੇ ਵਾਲਾ। ਆਓ ਅੱਛੀ ਟਰਾਈ ਤੇ ਪੁਆਇੰਟ ਕਿਹਦਾ ਹੋਣਾ ਹੈ, ਸਾਡੇ ਤਰਲੋਕ ਸਿੰਘ ਮੋਲੀ ਸਾਹਿਬ ਜਾਣਕਾਰੀ ਦੇਣਗੇ। ਆਓ ਵੱਡਾ ਪ੍ਰਦਰਸ਼ਨ ਤੇ ਪੁਆਇੰਟ ਧਾਵੀ ਦੇ ਲਈ ਰੇਡਰ ਲਈ ਇੱਕ ਨੰਬਰ ਦਾ ਵਾਧਾ ਹੁੰਦਾ ਹੋਇਆ। ਸਿਰੇ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਐਨ ਮੰਨੇ ਪਰਮੰਨੇ ਖਿਡਾਰੀ ਇਸ ਮੈਚ ਦੇ ਵਿੱਚ ਖੇਡ ਰਹੇ ਹੈ ਕਿ ਰੀਸ ਚੰਗੀ ਨਹੀਂ ਨਸ਼ੇ ਦੇ ਆਦੀਆਂ ਦੀ, ਕਰੋ ਸੰਭਾਲ ਖੁਰਾਕਾਂ ਖਾਧੀਆਂ ਦੀ, ਮਾਰੋ ਮਿਹਨਤਾਂ ਵਿੱਚ ਖਾਰਿਆਂ ਦੇ, ਕੱਢੋ ਯਾਰੋ ਖੂਬ ਪਸੀਨੇ, ਕਾਮਾਂ ਦੇ ਨਾਲ ਨਹੀਂ ਉੱਠਦੇ ਮਿੱਤਰ। ਮਾਨ ਤੇ ਸਨਮਾਨ ਕੀਤਾ ਜਾਣਾ ਹੈ। ਸੂਰਜ ਟਰਾਂਸਪੋਰਟ ਕਦੀਮਪੁਰ, ਚਾਹ ਵਾਲਾ ਕਬੱਡੀ ਕਲੱਬ ਤੇ ਫਰੈਂਡਸ ਕਬੱਡੀ ਕਲੱਬ ਚੱਕ ਦੇ ਸਰਾਬ।
ਆਓ ਦੀਪੂ ਕਹਿੰਦੇ ਜੱਫਾ ਲਾ ਗਿਆ। ਲੈ ਵੀ ਕਰੋ ਜੀ, ਦੀਪੂ ਨੇ ਜੱਫਾ ਲਾ ਦਿੱਤਾ ਹੈ। ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ, ਜੋ ਲੰਬਾ ਸਮਾਂ ਹੋ ਗਿਆ ਕਹਿੰਦੇ ਨਿਊਜ਼ੀਲੈਂਡ ਵਿੱਚ ਨਵੇਂ ਪਲੇਅਰਾਂ ਨੂੰ ਵੀ ਮੌਕਾ ਦਿੰਦੇ ਆ। ਅੱਜ ਦੇ ਮੇਲੇ ਦੇ ਉੱਪਰ ਸਰਦਾਰ ਕਾਬਲ ਸਿੰਘ ਜੀ ਅਟਵਾਲ ਸਾਹਿਬ ਆਏ ਹੈ, ਤੀਰਥ ਸਿੰਘ ਅਟਵਾਲ ਦੇ ਬਾਪੂ ਜੀ। ਫਤਿਹਪੁਰੀਆ ਦੀਪੂ ਜਿੰਨੇ ਜੱਫੇ ਲਾਵੇ, ਹਰ ਇੱਕ ਜੱਫੇ ਦਾ ਕਹਿੰਦੇ ਪੰਜ ਸੌ ਦਿੱਤਾ ਜਾਵੇਗਾ। ਕਾਬਲ ਸਿੰਘ ਜੀ ਅਟਵਾਲ ਸਾਹਿਬ ਪਿੰਡ ਕੰਗ ਹੈ, ਜ਼ਿਲ੍ਹੇ ਨਵੇਂ ਸ਼ਹਿਰ ਦਾ ਹੈ ਤੇ ਦੁਨੀਆ ਤੇ ਚਰਚਾ ਤੀਰਥ ਅਟਵਾਲ, ਗੁਰਦੀਪ ਅਟਵਾਲ, ਜੋਬਨ ਅਟਵਾਲ, ਰੋਬਰ ਅਟਵਾਲ ਸਭ।